ਦਾ ਮਹਾਨ ਉਪਦੇਸ਼ ਅਸੀਂ ਸਰਵਣ ਕੀਤਾ। ਹਸਤੀ ਸਿਰ ਜਿਉ ਅੰਕਸ ਹੈ, ਐਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਸੇਵਕ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਸੇਵਕ ਬਾਰੇ ਪ੍ਰਮਾਣ ਦੇ ਕੇ ਸਤਿਗੁਰੂ ਜੀ ਨੇ ਦੱਸਿਆ ਕਿਵੇਂ ਜਿਵੇਂ ਹਾਥੀ ਦੇ ਸਿਰ ਤੇ ਅੰਕਸ ਵੱਜਦਾ ਹੈ ਤੇ ਉਸ ਅੰਕਸ ਨੂੰ, ਉਸ ਤੀਰ ਨੂੰ, ਉਸ ਲੋਹੇ ਦੇ ਕੁੰਡੇ ਨੂੰ ਸਹਿ ਕੇ ਤੇ ਫਿਰ ਉਹ ਮਹਾਵਤ ਦੇ ਇਸ਼ਾਰੇ ਤੇ ਚੱਲਦਾ ਹੈ ਤੇ ਉਸ ਨੂੰ ਰਾਜ ਦਰਬਾਰ ਦੇ ਵਿੱਚ ਉਹਨੂੰ ਵਡਿਆਈ ਮਿਲਦੀ ਹੈ। ਦੂਜਾ ਪ੍ਰਮਾਣ ਦਿੱਤਾ, ਅਹਿਰਣ ਜਿਉ ਸਿਰ ਦੇ। ਹੁਣ ਦੂਜਿਆਂ ਦਾ ਭਲਾ ਕਰਨ ਵਾਸਤੇ ਤੇ ਅਹਿਰਣ ਨੇ ਆਪਣਾ ਸਿਰ ਦਿੱਤਾ ਕਿ ਉਹਦੇ ਉੱਤੇ ਹਥੌੜੇ ਵੱਜਦੇ ਨੇ, ਗਰਮ ਲੋਹੇ ਨੂੰ ਕੁੱਟਿਆ ਜਾਂਦਾ, ਫਿਰ ਉਹ ਵਧੀਆ ਚੀਜ਼ਾਂ ਬਣਦੀਆਂ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਸੇ ਤਰ੍ਹਾਂ ਜਿਹੜਾ ਸੇਵਕ ਹੈ ਉਹ ਆਪਣਾ ਮਨ ਤਨ ਅਰਪਣ ਕਰੇ, ਗੁਰੂ ਦੇ ਸੇਵਾ ਕਰੇ ਤੇ ਗੁਰੂ ਦੇ ਹੁਕਮ ਨੂੰ ਮੰਨੇ ਤੇ ਉਸ ਨੂੰ ਦੁਨੀਆ ਦੇ ਵਿੱਚ ਵਡਿਆਈ ਮਿਲਦੀ ਹੈ। ਜੋ ਚਮਕੌਰ ਸਾਹਿਬ ਦੀ ਗੜੀ ਦੀ ਵਾਰਤਾ ਚੱਲ ਰਹੀ ਹੈ, ਸਤਿਗੁਰੂ ਜੀ ਬਾਕੀ ਥੀ ਘੜੀ ਰਾਤ ਗੁਰੂ ਖੇਮੇ ਮੇਂ ਆਏ। ਹੁਣ ਗੁਰੂ ਸਾਹਿਬ ਤੇ ਬੱਚਿਆਂ ਦਾ ਸਤਿਕਾਰ ਕਰਨ ਵਾਸਤੇ ਵੱਖਰਾ ਕੋਈ ਕਮਰਾ ਜਾਂ ਤੰਬੂ ਲਾਇਆ ਸੀ। ਬਾਕੀ ਜਿਹੜੇ ਸਿੰਘ ਆ ਉਹ ਵੱਖ-ਵੱਖ ਸ਼ਸਤਰ ਰੱਖ ਕੇ ਜਾਂ ਪਹਿਰੇ ਤੇ ਕੁਝ ਸੀ ਤੇ ਉਹ ਆਰਾਮ ਕਰ ਰਹੇ ਸੀ ਜਿੱਥੇ ਜਗ੍ਹਾ ਮਿਲੀ। ਗੜੀ ਸੀ ਕੱਚੀ, ਉੱਥੇ ਰਹਿਣ ਵਾਸਤੇ ਉਹਨਾਂ ਨੇ ਬਣਾਈ ਸੀਗੀ ਪਿੰਡ ਵਾਲਿਆਂ ਨੇ ਤੇ ਗੁਰੂ ਸਾਹਿਬਾਂ ਨੂੰ ਅਰਪਣ ਕੀਤੀ। ਤੇ ਸਾਹਿਬਜ਼ਾਦੇ ਜਹਾਂ ਦੋਨੋਂ ਹੀ ਸੋਤੇ ਹੁਏ ਪਾਏ, ਦੋਨੋਂ ਕੇ ਰੂਖੇ ਪਾਕ ਸੇ ਗੇਸੂ ਹਟਾਏ। ਕਹਿੰਦੇ ਨੇ ਉਹਨਾਂ ਦੇ ਪਵਿੱਤਰ ਚਿਹਰਿਆਂ ਤੋਂ ਜਿਹੜੇ ਵਾਲ ਹਟਾਏ ਤੇ ਸੋਏ ਹੋਏ ਬੱਚੋਂ ਕੋ ਕਹਾ ਸਰ ਕੋ ਪਕੜ ਕਰ, ਤੇ ਬੱਚਿਆਂ ਦੇ ਸਿਰ ਨੂੰ ਫੜ ਕੇ ਤੇ ਗੁਰੂ ਜੀ ਨੇ ਆਪਣੇ ਉਹਨਾਂ ਨੂੰ ਕਿਹਾ, ਸੰਬੋਧਨ ਕੀਤਾ ਕਿ ਚੱਲ ਦੇ ਦੋਗੇ ਅਬ ਅੱਬਾ ਕੋ ਮੁਸੀਬਤ ਮੈਂ ਜੜ ਕਰ, ਥੀ ਜ਼ਿੰਦਗੀ ਲਿਖੀ ਹੋਈ ਕਿਸਮਤ ਮੈਂ ਉਜੜ ਕਰ।
ਕਹਿੰਦੇ ਨੇ ਫਿਰ ਮਿਲेंगे, ਮਿਲਣੇ ਕਾ ਵਾਅਦਾ ਤੋ ਕੀਏ ਜਾਓ ਵਿਛੜ ਕਰ। ਕਹਿੰਦੇ ਨੇ ਮੁੜ ਕੇ ਮੇਰੇ ਨਾਲ ਵਾਅਦਾ ਤੇ ਕਰੋ ਵੀ ਮੈਂ ਵਿਛੜ ਤੇ ਜਾਣਾ, ਮੁੜ ਕੇ ਵੀ ਮਿਲੋਗੇ। ਥੇ ਚਾਰ ਥੇ ਚਾਰ ਹੋ ਅਬ ਦੋ ਹੀ, ਤੇ ਸਹਿਰ ਇਹ ਵੀ ਨਾ ਹੋਣਗੇ। ਸਤਿਗੁਰੂ ਜੀ ਕਹਿੰਦੇ ਨੇ ਹੁਣ ਸਵੇਰ ਨੂੰ ਇਹ ਵੀ ਨਹੀਂ ਹੋਣੇ, ਪਹਿਲਾਂ ਚਾਰ ਸੀ, ਦੋ ਪਤਾ ਨਹੀਂ ਕਿੱਥੇ ਨੇ, ਦੋ ਸੀ, ਇਹ ਵੀ ਵਿਛੜ ਜਾਣੇ ਨੇ। ਹਮ ਸਬਰ ਕਰੇਂਗੇ ਜੋ ਅਗਰ ਇਹ ਵੀ ਨਾ ਹੋਣਗੇ। ਤੇ ਫਰਮਾ ਫਰਮਾਤੇ ਥੇ ਕੱਲ ਦੋਨੋਂ ਹੀ ਪਰਵਾਨ ਚੜੋਗੇ, ਦੁੱਖ ਭੋਗेंगे ਹਮ ਖੁਲਦ ਮੈਂ ਤੁਮ ਚੈਨ ਕਰੋਗੇ। ਕਹਿੰਦੇ ਨੇ ਤੁਸੀਂ ਸੱਚਖੰਡ ਵਿੱਚ ਜਾਓਗੇ ਤੇ ਅਸੀਂ ਇੱਥੇ। ਇੱਕ ਪਿਤਾ ਦਾ ਵਲਵਲਾ ਕਵੀ ਨੇ ਬਿਆਨ ਕੀਤਾ। ਤੇ ਹੋਤੇ ਹੀ ਸਹਿਰ ਦਾਗੇ ਜੁਦਾਈ ਹਮੇਂ ਦੇ ਦੋਗੇ। ਕਹਿੰਦੇ ਨੇ ਜਦੋਂ ਸਵੇਰ ਹੋਊਗਾ ਨਾ, ਸਵੇਰ ਹੁੰਦਿਆਂ ਸਵਾਰ ਹੀ ਤੁਸੀਂ ਸਾਡੇ ਤੋਂ ਵਿਛੜ ਜਾਓਗੇ। ਸੁਪਨੇ ਮੈਂ ਖਬਰ ਆ ਕੇ ਕਭੀ ਬਾਪ ਕੀ ਲੋਗੇ। ਕਹਿੰਦੇ ਨੇ ਸੁਪ ਹੈ ਬੱਚਿਓ, ਕਦੇ ਸੁਪਨੇ ਦੇ ਵਿੱਚ ਵੀ ਮੇਰੀ ਬਾਤ ਖਬਰ ਲਓਗੇ ਆ ਕੇ। ਐ ਪਿਆਰੇ ਅਜੀਤ, ਐ ਮੇਰੇ ਜੁਝਾਰ ਪਿਆਰੇ, ਹਮ ਕਹਤੇ ਹੈ ਕੁਝ ਸੁਣ ਤੋ ਹੈ ਦਿਲਦਾਰ ਪਿਆਰੇ। ਤੁਸੀਂ ਸੁਣਦੇ ਹੋ ਮੇਰੀ ਗੱਲ ਨੂੰ, ਮੈਂ ਕੁਛ ਕਹਿ ਰਿਹਾ ਹਾਂ, ਉਹਦਾ ਜਵਾਬ ਦਿਓ। ਹੁਣ ਅੱਗੇ ਕਹਿੰਦੇ ਨੇ ਮਾਸੂਮ ਹੋ ਮਜਲੂਮ ਹੋ ਦੁਨੀਆ ਸੇ ਭਲੇ ਹੋ, ਲਖਤੇ ਦਿਲ ਗੋਬਿੰਦ ਹੋ ਨਾਜੋ ਸੇ ਪਲੇ ਹੋ, ਦੁਨੀਆ ਹੁਈ ਅੰਧੇਰ ਜਬ ਆਂਖੋਂ ਸੇ ਟਲੇ ਹੋ। ਕਹਿੰਦੇ ਨੇ ਕਿ ਜਦੋਂ ਬੱਚੇ ਅੱਖਾਂ ਤੋਂ ਓਹਲੇ ਹੋ ਜਾਣ ਨਾ ਕਿਤੇ, ਤੇ ਹਨੇਰਾ ਆ ਜਾਂਦਾ ਮਾਪਿਆਂ ਦੇ। ਤੇ ਘਰ ਬਾਰ ਲੁਟਾ ਬਾਪ ਕਟਾ ਤੁਮ ਵੀ ਚਲੇ ਹੋ। ਤੇ ਬੱਚੇ ਇਸੀ ਹਾਲਤ, ਇਹ ਗੱਲ ਕਰਦਿਆਂ ਕਰਦਿਆਂ ਤੇ ਬੱਚੇ ਇਸੀ ਹਾਲਤ ਮੈਂ ਅਭੀ ਸੋਏ ਪੜੇ ਥੇ, ਤੇ ਬਾ ਦੀਦੇ ਤਰ ਸਤਿਗੁਰੂ ਬਾਲੀ ਖੜੇ ਥੇ। ਭਾਵੇਂ ਗੁਰੂ ਆਪ ਪਰਮੇਸ਼ਰ ਦਾ ਰੂਪ ਸੀ, ਫਿਰ ਵੀ ਉਹ ਇੱਕ ਮਨੁੱਖਾ ਜਾਮੇ ਦੇ ਵਿੱਚ ਸੀ ਤੇ ਬੱਚਿਆਂ ਦੇ ਬਾਪ ਸਭ ਕੁਝ ਖੁੱਸ ਗਿਆ ਤੇ ਉਹਨਾਂ ਦੀਆਂ ਵੀ ਅੱਖਾਂ ਭਰ ਆਈਆਂ। ਤੇ ਬੇਦਾਰ ਥੇ ਸਭ ਖਾਲਸਾ ਜੀ ਹੋ ਚੁੱਕੇ ਕਬ ਕੇ। ਹੁਣ ਅੰਮ੍ਰਿਤ ਵੇਲਾ ਹੋ ਗਿਆ, ਸਾਰਾ ਖਾਲਸਾ ਉੱਠਿਆ, ਜਾਗ ਗਏ ਨੇ। ਨਹਾ ਧੋ ਕੇ ਬੈਠੇ ਹੁਏ ਜੇ ਪਿਆਸ ਕੇ ਮੈਂ ਰੱਬ ਮੈਂ। ਤੇ ਕਹਿੰਦੇ ਨੇ ਹੁਣ ਫੇਰ ਦੀਵਾਨ ਸਜਾਇਆ ਗਿਆ ਅੰਮ੍ਰਿਤ ਵੇਲੇ। ਤੀਜਾ ਦੀਵਾਨ ਆ ਇਹ। ਪਹਿਲਾਂ ਉੱਥੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਜਪਜੀ ਸਾਹਿਬ ਦਾ ਪਾਠ ਕੀਤਾ, ਫਿਰ ਅਰਦਾਸ ਕੀਤੀ। ਫਿਰ ਗਲੀ 'ਚ ਜਦੋਂ ਆਏ ਸ਼ਾਮ ਨੂੰ ਰਹਿਰਾਸ ਦਾ ਦੀਵਾਨ ਸਜਿਆ ਹੁਣ ਅੰਮ੍ਰਿਤ ਵੇਲੇ ਦਾ, ਕਿਉਂਕਿ ਪਰਮਾਤਮਾ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਦੀਵਾਨ ਬੜੀ ਸ਼ਾਨ ਕਾ ਜਲਵੇ ਥੇ ਗਜ਼ਬ ਕੇ ਥੇ, ਖੁਦ ਰਖਤੇ ਥੇ ਤਸ਼ਰੀਫ ਗੁਰੂ ਸਾਹਮਣੇ ਸਭ ਕੇ, ਥੇ ਪਾਸ ਅਜੀਤ ਔਰ ਜੁਝਾਰ ਪਿਆਰੇ। ਤੇ ਖੋਲੇ ਗ੍ਰੰਥ ਪਾਕ ਕੋ ਬੈਠੇ ਹਜੂਰ ਥੇ। ਕਹਿੰਦੇ ਨੇ ਉੱਥੇ ਜੋ ਵੀ ਉਹਨਾਂ ਦੇ ਕੋਲ ਸੀ ਪੋਥੀ, ਗੁਟਕਾ, ਗ੍ਰੰਥ, ਉਹ ਤਾਂ ਕਵੀ ਨੇ ਦੱਸਿਆ ਹੈ, ਜੋ ਵੀ ਉਹ ਖੋਲ੍ਹ ਕੇ ਤੇ ਨਿਤਨੇਮ ਸ਼ੁਰੂ ਕਰ ਦਿੱਤਾ। ਉਪਦੇਸ਼ ਸੁਣ ਕੇ ਹੋ ਚੁੱਕੇ ਸਭ ਕੋ ਸਰੂਰ ਥੇ। ਕਹਿੰਦੇ ਨੇ ਗੁਰੂ ਦਾ ਉਪਦੇਸ਼ ਤੇ ਬਾਣੀ ਸੁਣ ਕੇ ਸਾਰਿਆਂ ਦੇ ਸਰੂਰ ਨਾਲ ਭਰ ਗਏ। ਤੇ ਰੂਹ ਫੂਕ ਗਈ ਧਰਮ ਕੀ ਥੀ ਇੱਕ ਇੱਕ ਜ਼ੁਬਾਨ ਮੈਂ। ਕਹਿੰਦੇ ਨੇ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਸੀ ਤੇ ਉਹ ਇੱਕ ਇੱਕ ਜ਼ੁਬਾਨ ਦੇ ਅੰਦਰ ਰੂਹ ਫੂਕ ਦਿੱਤੀ ਤੇ ਉਹਨਾਂ ਨੂੰ ਚਾਰਜ ਕਰ ਦਿੱਤਾ ਤੇ ਉਹ ਇੱਕ ਜਜ਼ਬੇ ਦੇ ਨਾਲ ਭਰ ਦਿੱਤਾ। ਦੀਵਾਨ ਅਭੀ ਨਾ ਹੁਆ ਲਿਖਤੇ ਆਪ ਥਾ। ਤੇ ਕਹਿੰਦੇ ਨੇ ਅਜੇ ਦੀਵਾਨ ਚੱਲ ਰਿਹਾ ਸੀ, ਉਪਦੇਸ਼ ਹੋ ਰਹੇ ਸਨ, ਗੁਰਬਾਣੀ ਪੜ੍ਹੀ ਜਾ ਰਹੀ ਸੀ, ਤੇ ਇਤਨੇ ਮੈਂ ਆ ਕੇ ਕਹਿਣੇ ਲੱਗਾ ਇੱਕ ਗੁਲਾਮ ਥਾ। ਜਿਹੜੇ ਪਹਿਰੇ ਤੇ ਸੀ ਨਾ ਉੱਚੇ ਥਾਂ ਤੇ, ਤੇ ਉਹਨਾਂ ਨੇ ਵੇਖਿਆ ਕਿ ਚਾਰ ਚੁਫੇਰੇ ਮਾਰੋ ਮਾਰ ਕਰਦੇ ਆ ਰਹੇ ਨੇ, ਫੌਜਾਂ ਤੇ ਘੇਰਾ ਪੈ ਗਿਆ। ਤੇ ਉਹ ਆਣ ਕੇ ਕਹਿੰਦਾ, ਪਹਿਰੇ ਪੇ ਜੋ ਖੜਾ ਹੁਆ ਬਲਾਏ ਬਾਮ ਥਾ। ਜਿਹੜੀ ਉੱਚੀ ਜਗ੍ਹਾ ਤੇ ਪਹਿਰੇ ਤੇ ਖੜਾ ਸੀ ਨਾ, ਉਹ ਆ ਕੇ ਗੁਰੂ ਜੀ ਨੂੰ ਕਹਿਣ ਲੱਗਾ, ਬੋਲਾ ਉਦੂ ਕੀ ਫੌਜ ਹੈ ਘੇਰੇ ਹਿਸਾਰ ਕੋ। ਕਹਿੰਦੇ ਨੇ ਵੈਰੀਆਂ ਦੀ ਫੌਜ ਨੇ ਆਣ ਕੇ ਸਾਡੇ ਕਿਲ੍ਹੇ ਨੂੰ ਘੇਰਾ ਪਾ ਲਿਆ, ਗੜ੍ਹੀ ਨੂੰ ਘੇਰਾ ਪਾ ਲਿਆ। ਤੇ ਇਰਸ਼ਾਦੋਂ ਹੋ ਸਭ ਕੋ ਅਕੇਲਾ ਭਗਾਊਂ। ਤੇ ਕਹਿੰਦੇ ਨੇ ਜੇ ਤਾਂ ਤੁਹਾਡੀ ਆਗਿਆ ਹੋਏ ਤੇ ਮੈਂ ਦਰਵਾਜ਼ਾ ਖੋਲ੍ਹ ਕੇ, ਮੇਰੇ ਕੋਲ ਸ਼ਸਤਰ ਆ, ਤੇ ਮੈਂ ਉਹਨਾਂ ਨੂੰ ਪਰਾਂ ਹਟਾ ਕੇ ਆਵਾਂ, ਮੈਨੂੰ ਹੁਕਮ ਕਰੋ। ਤੇ ਅਜਮੇਰ ਚੰਦ ਆਨ ਮੈਂ ਕੈਦੀ ਬਣਾ ਕੇ ਆਊਂ। ਕਹਿੰਦੇ ਨੇ ਜਿਹੜਾ ਅਜਮੇਰ ਚੰਦ ਚੜ੍ਹ ਕੇ ਆਇਆ ਨਾ ਭੀਮ ਚੰਦ ਦਾ ਪੁੱਤਰ, ਤੇ ਉਹਨੂੰ ਮੈਂ ਕੈਦੀ ਬਣਾ ਕੇ ਲਿਆਵਾਂ। ਵਾਜੀਦ ਖਾਂ ਕਾ ਸਰ ਵੀ ਅਭੀ ਜਾ ਕੇ ਉਡਾਊਂ। ਤੇ ਇੱਕ ਸਿੰਘ ਇੱਕ ਲੱਖ ਪਏ ਗਾਲਬ ਹੁਆ ਦਿਖਾਊਂ। ਕਹਿੰਦੇ ਨੇ ਮੈਂ ਜਿਹੜਾ ਤੁਹਾਡਾ ਵਚਨ ਹੈ ਕਿ ਸਵਾ ਲੱਖ ਸੇ ਇੱਕ ਲੜਾਊਂ, ਉਹ ਪੂਰਾ ਕਰਾਂ। ਤੇ ਗੁਰੂ ਸਾਹਿਬ ਇੱਕ ਸਾਬਾਸ ਕਹਿ ਕੇ ਸਤਿਗੁਰੂ ਫੌਰਨ ਖੜੇ ਹੋਏ। ਕਹਿੰਦੇ ਨੇ ਸਾਬਾਸ ਪੁੱਤਰ, ਤੇਰਾ ਤੇਰੀ ਸੇਵਾ ਕਬੂਲ ਹੋ ਗਈ। ਤੇ ਉਸੇ ਟਾਈਮ ਪੂਰੀ ਫੁਰਤੀ ਦੇ ਨਾਲ ਗੁਰੂ ਜੀ ਖੜੇ ਹੋਏ। ਜੁਰਤ ਸੇ ਪਹਿਰਦਾਰ ਕੀ ਉਹ ਖੁਸ਼ ਬੜੇ ਹੋਏ। ਕਹਿੰਦੇ ਨੇ ਪਹਿਰੇਦਾਰ ਦੀ ਇਸ ਜੁਰਤ ਨੂੰ ਵੇਖ ਕੇ ਬੜੇ ਖੁਸ਼ ਹੋਏ। ਤੇ ਫਿਰ ਕੀ ਹੋਇਆ? ਫਿਰ ਗੁਰੂ ਦੇ ਇਸ਼ਾਰੇ ਕਰਨ ਦੇ ਨਾਲ ਖੇਮੇ ਸੇ ਲੈਸ ਲੇਸ ਹੋ ਕੇ ਅਕਾਲੀ ਨਿਕਲ ਪੜੇ, ਖੰਜਰ ਉਠਾਇਆ ਤੇਗ ਸੰਭਾਲੀ ਨਿਕਲ ਪੜੇ, ਲੇਕਰ ਤੁਫੰਗ ਦੋ ਨਾਰੀ ਨਿਕਲ ਪੜੇ ਤੇ ਉਹ ਸ਼ਸਤਰ ਬਸਤਰ ਸਜਾ ਕੇ ਤੇ ਗੜੀ ਦੇ ਵਿੱਚ ਉੱਡਦੇ ਫਿਰਦੇ ਸੀ, ਛਾਲਾਂ ਮਾਰਦੇ ਸੀ ਕਿ ਵੀ ਹੁਣ ਕਦੋਂ ਗੁਰੂ ਜੀ ਸਾਨੂੰ ਆਗਿਆ ਦੇਣ ਤੇ ਅਸੀਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਤੇ ਲੜ ਕੇ ਤੇ ਉਹਨਾਂ ਨੂੰ ਭਜਾਈਏ ਤੇ ਸ਼ਹਾਦਤ ਦਾ ਜਾਮ ਪੀਏ। ਉਸ ਤੋਂ ਅੱਗੇ ਜਦੋਂ ਗੁਰੂ ਸਾਹਿਬ ਨੇ ਫਿਰ ਸਾਰਿਆਂ ਨੂੰ ਡਿਊਟੀਆਂ ਵੰਡ ਦਿੱਤੀਆਂ, ਕਿਸੇ ਨੂੰ ਪਹਿਰੇ ਤੇ, ਕਿਸੇ ਨੂੰ ਕੋਣੇ ਤੇ, ਆਪ ਉੱਚੀ ਮਮਟੀ ਤੇ ਜਾ ਕੇ ਤੇ ਚੜ੍ਹ ਕੇ ਬੈਠ ਗਏ। ਹੱਥ ਵਿੱਚ ਪੱਥਾ ਤੀਰ ਫੜ ਲਿਆ, ਕਮਾਨ ਫੜ ਲਿਆ, ਪੱਥਾ ਰੱਖ ਲਿਆ ਕੋਲ, ਤੇ ਲੋੜ ਅਨੁਸਾਰ ਫਿਰ ਉਹ ਜਦੋਂ ਤੀਰ ਛੱਡਦੇ ਨੇ, ਕਿਵੇਂ ਸਿੰਘ ਜਾ ਕੇ ਤੇ ਫਿਰ ਜਿਹਨੂੰ ਹੁਕਮ ਹੁੰਦਾ ਉਹ ਕੱਲਾ ਕੱਲਾ ਸਿੰਘ ਜਾ ਕੇ ਮੈਦਾਨੇ ਜੰਗ 'ਚ ਲੜ ਕੇ ਤੇ ਦੂਰ ਕਰਦਾ। ਜਿਹੜੇ ਦੋ ਆਉਂਦੇ ਨੇ ਪੌੜੀ ਲਾ ਕੇ ਤੇ ਉਹਨਾਂ ਨੂੰ ਗੁਰੂ ਸਾਹਿਬ ਮਾਰਦਾ ਤੀਰ ਤੇ ਉਹ ਥੱਲੇ ਜਾ ਪੈਂਦਾ ਤੇ ਇੱਕ ਥੋੜ੍ਹਾ ਜਿਹਾ ਸਰੀ ਕੱਢਦਾ ਹੈ ਤੇ ਉਹ ਗੁਰੂ ਸਾਹਿਬ ਦਾ ਤੀਰ ਵੇਖ ਕੇ ਤੇ ਫਿਰ ਉਹ ਪੌੜੀ ਸਮੇਤ ਹੀ ਡਿੱਗ ਪੈਂਦਾ। ਤੇ ਫਿਰ ਸਾਹਿਬਜ਼ਾਦੇ ਵੀ ਇੱਥੇ ਸ਼ਹੀਦ ਹੋਣੇ ਨੇ। ਇਹਦਾ ਵਾਕਿਆ ਜਿਹੜਾ ਜਿਹੜਾ ਅੱਜ ਬਿਆਨ ਕੀਤਾ ਵਿਚਾਰਿਆ ਜਾਊਗਾ। ਅੱਜ ਛੇ ਪੋਹ ਹੈ, ਅੱਜ ਦੀ ਰਾਤ ਗੁਰੂ ਸਾਹਿਬਾਂ ਨੇ ਛੇ ਪੋਹ ਦੀ ਰਾਤ ਤੇ ਸੱਤਵੀਂ ਪੋਹ ਦੀ ਰਾਤ ਦਰਮਿਆਨੀ ਦੇ ਵਿੱਚ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਤੇ ਉਹ ਅਸੀਂ ਕਹਾਣੀ ਜਿਹੜੀ ਵਿਚਾਰਦੇ ਆਏ ਲੜੀਵਾਰ, ਤੇ ਹੁਣ ਅੱਗੇ ਚਮਕੌਰ ਦਾ ਜੰਗ ਤੋਂ ਉਸ ਤੋਂ ਬਾਅਦ ਫਿਰ ਸਾਹਿਬਜ਼ਾਦਿਆਂ ਦੇ ਜੋ ਛੋਟਿਆਂ ਦੇ ਮਾਤਾ ਗੁਜਰੀ ਜੀ ਸਾਹਿਬਜ਼ਾਦੇ ਜਿਹੜੇ ਵਿਛੜ ਗਏ ਸੀ ਤੇ ਉਹਨਾਂ ਦਾ ਵੀ ਜ਼ਿਕਰ ਜਿਹੜਾ ਉਦੋਂ ਬਾਅਦ ਫਿਰ ਕੀਤਾ ਜਾਊਗਾ ਇਸ ਲੜੀ ਨੂੰ ਸਮਾਪਤ ਕਰਕੇ। ਉਸ ਤੋਂ ਬਾਅਦ ਫਿਰ ਜਿਹੜਾ ਹੈ ਗੁਰੂ ਸਾਹਿਬ ਜਿਵੇਂ ਮਾਛੀਵਾੜੇ ਗਏ, ਉਹ ਪ੍ਰਸੰਗ ਅਲੱਗ ਹੈ ਤੇ ਉਹ ਚੱਲਦਾ ਰਹਿਣਾ। ਤੇ ਫਿਰ ਜਿਵੇਂ ਜਿੰਨੀ ਜਿੰਨੀ ਸਤਿਗੁਰੂ ਮਹਾਰਾਜ ਸਾਹਿਬ ਸ਼ਕਤੀ ਬਖਸ਼ਣਗੇ ਤੇ ਉਹਦੇ ਹਿਸਾਬ ਨਾਲ ਅਸੀਂ ਸੇਵਾ ਕਰਕੇ ਤੇ ਲਾਭ ਲਵਾਂਗੇ। ਗੁਰਬਾਣੀ ਪੜ੍ਹਦਿਆਂ, ਇਤਿਹਾਸ ਪੜ੍ਹਦਿਆਂ, ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।